ਸੋ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦ ਜੋੜ ਮੇਲ ਦਾ ਅੱਜ ਦੂਜਾ ਦਿਨ ਹੈ। ਤਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਮੱਥਾ ਟੇਕ ਰਹੀਆਂ ਨੇ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਹਰਪਾਲ ਸਿੰਘ ਨੇ ਦੱਸਿਆ ਕਿ ਅੱਜ ਦੀਵਾਨ ਸਜਾਏ ਜਾ ਰਹੇ ਨੇ, ਜਦੋਂ ਕਿ ਕੱਲ੍ਹ ਸਵੇਰੇ 9 ਵਜੇ ਵਿਸ਼ਾਲ ਵੈਰਾਗਮਈ ਨਗਰ ਕੀਰਤਨ ਸਜਾਇਆ ਜਾਵੇਗਾ, ਜੋ ਕਿ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਸੰਪੰਨ ਹੋਵੇਗਾ। ਸੋ ਸਮਾਗਮ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਕੌਮ ਦੇ ਨਾਮ ਸੰਦੇਸ਼ ਵੀ ਦਿੱਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੂਜੇ ਦਿਨ ਦਾ ਦੀਵਾਨ ਹੈ। ਅੰਮ੍ਰਿਤ ਵੇਲੇ ਆਸਾ ਜੀ ਕੀ ਵਾਰ ਤੇ ਸਟੈਪ ਵਾਈਜ਼ ਜਿਹੜੀ ਕਥਾ ਹੈ, ਪੜਾਅ ਦਰ ਪੜਾਅ ਇਤਿਹਾਸ ਦੀ, ਜਿੱਥੋਂ ਤੱਕ ਜਿੱਥੇ ਸਫ਼ਰ ਇਸ ਸ਼ਹਾਦਤਾਂ ਦਾ ਚੱਲਦਾ ਤੇ ਖਤਮ ਹੁੰਦਾ, ਉਹ ਲਗਾਤਾਰ 6 ਪੋਹ ਤੋਂ 13 ਪੋਹ ਤੱਕ ਚੱਲ ਰਹੀ ਹੈ ਵਿਸ਼ੇਸ਼ ਕਥਾ। ਉਸ ਤੋਂ ਬਾਅਦ ਸਾਰਾ ਦਿਨ ਕੀਰਤਨ ਦੇ ਸਮਾਗਮ ਨੇ, ਲੱਖਾਂ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ, ਬੇਅੰਤ ਲੰਗਰ ਚੱਲ ਰਹੇ ਨੇ ਔਰ ਸੰਗਤ ਵਲੰਟੀਅਰ ਰੂਪ 'ਚ ਸਾਰੀ ਸੇਵਾ ਜਿਹੜੀ ਹੈ ਉਹ ਸੰਭਾਲ ਰਹੀ ਹੈ। ਬਹੁਤ ਵੱਡਾ ਯੋਗਦਾਨ ਹੈ ਸੰਗਤ ਦਾ। ਕੱਲ੍ਹ ਮੁੱਖ ਸ਼ਹਾਦਤ ਦਾ ਦਿਹਾੜਾ ਹੈ 13 ਪੋਹ। ਤੋਂ ਕੱਲ੍ਹ ਨੂੰ ਜਿਹੜਾ ਸਭ ਤੋਂ ਪਹਿਲਾਂ 1 ਵਜੇ ਮੁੱਖ ਦਵਾਰ ਜਿਹੜੇ ਆ ਅੰਮ੍ਰਿਤ ਵੇਲੇ ਰਾਤ ਨੂੰ ਕਿਵਾੜ ਖੁੱਲ੍ਹਣਗੇ ਤੇ 1 ਤੋਂ 1:30 ਵਜੇ ਤੱਕ ਸੇਵਾ ਹੋਏਗੀ, 1:30 ਵਜੇ ਤੱਕ। ਫਿਰ 3 ਵਜੇ ਆਸਾ ਜੀ ਕੀ ਵਾਰ ਸ਼ੁਰੂ ਹੋਏਗੀ, 3 ਵਜੇ ਨਿਤਨੇਮ ਸ਼ੁਰੂ ਹੋਏਗਾ। 3 ਤੋਂ 4:30 1.5 ਘੰਟਾ ਨਿਤਨੇਮ ਦਾ ਸਮਾਂ। 4:30 ਤੋਂ 7 ਵਜੇ ਤੱਕ ਆਸਾ ਜੀ ਕੀ ਵਾਰ ਦਾ ਸਮਾਂ। 7 ਵਜੇ ਤੋਂ ਲੈ ਕੇ 8:15 ਵਜੇ ਤੱਕ ਸਵਾ ਘੰਟਾ ਸ਼ਹਾਦਤ ਦੀ ਜਿਹੜੀ ਵਿਸ਼ੇਸ਼ ਵਿਚਾਰ ਹੈ ਉਹ ਹੋਣੀ ਹੈ ਮੁੱਖ ਦਰਬਾਰ ਵਿੱਚ। ਤੇ ਫਿਰ ਟਾਈਮ ਟੂ ਟਾਈਮ ਜਿਹੜਾ ਅਰਦਾਸ, ਹੁਕਮਨਾਮਾ, ਸਿਰੋਪਾਉ ਦੀ ਬਖਸ਼ਿਸ਼ ਅਤੇ ਪੂਰੇ 9 ਵਜੇ ਜਿਹੜਾ ਇੱਥੋਂ ਚੱਲਣ ਦਾ ਸਮਾਂ ਹੁੰਦਾ, ਪੂਰੀ ਤਰ੍ਹਾਂ ਪਰਫੈਕਟ ਸਮਾਂ, ਨਗਰ ਕੀਰਤਨ ਦੀ ਰਵਾਨਗੀ ਹੋਏਗੀ। ਪੰਜ ਪਿਆਰੇ ਸਾਹਿਬਾਨ, ਨਿਸ਼ਾਨਚੀ ਸਾਹਿਬਾਨ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚ। ਕੌਮ ਵਿੱਚ ਵਾਹਦ ਇੱਕ ਨਗਰ ਕੀਰਤਨ ਹੈ ਜਿਹੜਾ ਇਸ ਅਹਿਸਾਸ ਨਾਲ ਨਿਕਲਦਾ ਕਿ ਜਿਵੇਂ ਅਸੀਂ ਕਿਸੇ ਦੇ ਬਿਬਾਨ ਦੇ ਨਾਲ ਚੱਲ ਰਹੇ ਹੁੰਦੇ ਹਾਂ ਔਰ ਉਸੇ ਮਰਿਆਦਾ ਦੇ ਨਾਲ ਜਿਵੇਂ ਸਿੱਖ ਰਹਿਤ ਮਰਿਆਦਾ ਵਿੱਚ ਅੰਤਮ ਰਸਮਾਂ ਹੁੰਦੀਆਂ ਨੇ, ਜਪਜੀ ਸਾਹਿਬ ਦਾ ਪਾਠ, ਸੋਹਿਲਾ ਸਾਹਿਬ ਦਾ ਪਾਠ, ਜਾ ਕੇ ਜੋਤੀ ਸਰੂਪ ਸਾਹਿਬ ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਸੀ, ਬਿਬਾਨ ਪਹੁੰਚਿਆ ਸੀ, ਚਿਖਾ ਚਿਣੀ ਗਈ ਸੀ, ਝੰਡਾ ਲਾਇਆ ਗਿਆ ਸੀ। ਤੋ ਬਹੁਤ ਵੱਡੀ ਗਿਣਤੀ 'ਚ ਗੁਰਸਿੱਖ ਸੰਗਤਾਂ ਵਿਰਾਗ ਵਿੱਚ ਭਿੱਜੀਆਂ ਹੋਈਆਂ ਉਸੇ ਪਲ ਨੂੰ ਜਿਊ ਰਹੀਆਂ ਹੁੰਦੀਆਂ। ਇਹੀ ਕਾਰਨ ਹੈ ਕਿ ਬੜੇ ਸੰਜਮ ਨਾਲ, ਬੜੇ ਸਹਿਜ ਨਾਲ, ਬੜੀ ਗੰਭੀਰਤਾ ਨਾਲ ਇਹ ਸਾਰਾ ਇਕੱਠ ਜਿਹੜਾ ਗਿਣਤੀ ਤੋਂ ਬਾਹਰ ਹੁੰਦਾ। ਤੋ ਪ੍ਰਸ਼ਾਸਨ ਵੀ ਬਹੁਤ ਵਧੀਆ ਸਹਿਯੋਗ ਦੇ ਰਿਹਾ। ਹਰ ਕੋਈ ਅਸਲ 'ਚ ਇੱਥੇ ਜੋ ਵੀ ਸੇਵਾ ਕਰ ਰਿਹਾ ਹੁੰਦਾ, ਉਹ ਇੱਕ ਭਾਵਨਾ ਤਹਿਤ ਸੇਵਾ ਕਰ ਰਿਹਾ, ਭਾਵੇਂ ਉਹ ਪ੍ਰਸ਼ਾਸਨਿਕ ਅਧਿਕਾਰੀ ਹੈ, ਭਾਵੇਂ ਸੰਗਤ ਹੈ, ਭਾਵੇਂ ਪ੍ਰਬੰਧਕੀ ਸਟਾਫ ਹੈ। ਸੋ ਇਹ ਨਿਰਾ ਜਜ਼ਬਾਤਾਂ ਦਾ ਹੜ੍ਹ ਹੈ ਇੱਥੇ।
ਜਿਹਦੇ ਵਿੱਚ ਭਾਵੁਕਤਾ ਵੀ ਹੈ, ਵਿਰਾਗ ਵੀ ਹੈ, ਜੋਸ਼ ਵੀ ਹੈ, ਜਜ਼ਬਾ ਵੀ ਹੈ ਤੇ ਵਿਵੇਕਸ਼ੀਲਤਾ ਵੀ ਹੈ। ਸੋ ਕੋਸ਼ਿਸ਼ ਹੈ ਕਿ 1:30 ਵਜੇ ਨਗਰ ਕੀਰਤਨ ਜੋਤੀ ਸਰੂਪ ਸਾਹਿਬ ਪਹੁੰਚੇ, ਸੋਹਿਲਾ ਸਾਹਿਬ ਦਾ ਪਾਠ ਤੇ ਆਖਰੀ ਸ਼ਬਦ ਸੂਰਜ ਕਿਰਨ ਮੈਂ ਆਖਰੀ ਸ਼ਬਦ ਸੂਰਜ ਕਿਰਨ ਮਿਲੇ ਜਲ ਕਾ ਜਲ ਹੋਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇਹ ਸ਼ਬਦ ਪੜ੍ਹ ਕੇ ਫਿਰ ਸੰਪੂਰਨਤਾ ਦੀ ਅਰਦਾਸ ਹੁੰਦੀ ਹੈ। ਫਿਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕੌਮ ਨੂੰ ਮੁਖਾਤਬ ਹੁੰਦੇ ਨੇ ਤੇ ਫਿਰ ਸ਼ਹੀਦੀ ਜੋੜ ਮੇਲੇ ਦੀ ਸੰਪੂਰਨਤਾ ਹੁੰਦੀ। ਵੈਸੇ ਜਿਹੜੇ ਦੀਵਾਨ ਨੇ, ਇਕੱਠ ਆ, ਉਹ ਲਗਾਤਾਰ 1 ਤਰੀਕ ਤੱਕ ਚੱਲਦੇ ਰਹਿਣੇ ਇਸੇ ਤਰ੍ਹਾਂ, ਪਰ ਜੋ ਨਿਯਮਤ ਰੂਪ ਵਿੱਚ ਸ਼ਹਾਦਤ ਦਾ ਮੁੱਖ ਦਿਹਾੜਾ ਉਹ 13 ਪੋਹ ਕੱਲ੍ਹ ਨੂੰ ਹੈ। ਸੋ ਸੰਗਤਾਂ ਬਹੁਤ ਪ੍ਰੇਮ ਵਿੱਚ ਭਿੱਜੀਆਂ ਪਹੁੰਚ ਰਹੀਆਂ, ਗੁਰੂ ਸਾਹਿਬ ਜੀ ਦੇ ਰੰਗ ਵਿੱਚ ਨੇ। ਔਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਬੜੇ ਕਮਾਲ ਦੇ ਨਾਲ ਹਰ ਕੋਈ ਸਹਿਜ ਵਿੱਚ ਗੰਭੀਰਤਾ 'ਚ ਜਿਹੜੀਆਂ ਬੇਨਤੀਆਂ ਕੀਤੀਆਂ ਸੀ ਲਗਾਤਾਰ ਘਰਾਂ ਤੋਂ ਤੁਰਨ ਤੋਂ ਲੈ ਕੇ ਇੱਥੇ ਆਉਣ ਤੱਕ, ਇੱਥੇ ਵਿਚਰਨ ਤੱਕ, ਜਾਣ ਤੱਕ, ਕਿ ਉਹ ਸੰਜਮ, ਉਹ ਜਾਬਤਾ, ਉਹ ਡਿਸਿਪਲਨ ਨਾ ਟੁੱਟੇ ਔਰ ਨੌਜਵਾਨ ਉਹ ਡਿਸਿਪਲਨ ਦਾ ਪਾਲਣ ਕਰ ਰਹੇ।